ਪਹਿਲਾਂ ਅਕਾਲੀ ਸੀ, ਕਾਂਗਰਸ ਆ ਗਏ, ਬੜੇ ਚਾਵਾਂ ਨਾਲ ਅਸੀਂ ਸਰਕਾਰ ਲੈ ਕੇ ਆਏ ਸੀ, ਖੁਦ ਆਪ ਮੁਲਾਜ਼ਮ ਲੈ ਕੇ ਆਏ ਸੀ ਵੀ ਇਹਨਾਂ ਤੋਂ ਦੁਖੀ ਸੀ, ਪਰ ਹੁਣ ਇਹ ਉਹਨਾਂ ਤੋਂ ਵੀ ਦੁਖੀ ਨੇ। ਪ੍ਰਸ਼ਾਸਨ ਦੀ ਗਲਤੀ ਆ, ਉਹ ਸ਼ਾਂਤਮਈ ਧਰਨਾ ਦੇ ਰਹੇ ਨੇ। ਕਿਉਂ ਉਹਨਾਂ ਨਾਲ ਇਸ ਆਪਦੇ ਡੀਐਸਪੀ ਜਿਹੜਾ ਇੱਥੇ ਲਾਇਆ ਸੀ, ਉਹਨੇ ਆਪ ਇਹਨਾਂ ਨੇ ਧੱਕਾ ਮੁੱਕੀ ਕੀਤੀ ਹੈ। ਉਹ ਆਪ ਤਾਂ ਬੈਠੇ ਸਾਈਡ ਤੇ ਬੈਠੇ ਸੀਗੇ। ਲੋਕਾਂ ਨੂੰ ਪਰੇਸ਼ਾਨ ਸਰਕਾਰਾਂ ਕਰ ਰਹੀਆਂ, ਨਾ ਕਿ ਵਰਕਰ ਕੋਈ ਕਰ ਰਿਹਾ। ਹੁਣ ਸਾਡੇ ਜਿਹੜੇ ਵਰਕਰ ਨੇ, ਇਹ ਵੀ ਇਹੀ ਮੰਗ ਕਰ ਰਹੇ ਆ ਵੀ ਤੁਸੀਂ ਪ੍ਰਾਈਵੇਟ ਕਿਉਂ ਗੱਡੀਆਂ ਪਾ ਰਹੇ ਹੋ, ਸਰਕਾਰ ਆਪਦੀਆਂ ਗੱਡੀਆਂ ਪਾਵੇ। ਦੋ ਖੁਦ ਜੀਐਮ ਦੀਆਂ ਗੱਡੀਆਂ ਨੇ ਇਹਦੇ 'ਚ ਚੱਲ ਰਹੀਆਂ ਨੇ ਕਿਲੋਮੀਟਰ ਸਕੀਮ ਤੇ। ਇਹ ਜਿਹੜੀ ਹੁਣ ਵੀ ਕਿਲੋਮੀਟਰ ਦੀਆਂ ਜੋਰਾਂ ਲਾ ਰਹੇ ਨੇ, ਅਫਸਰਸ਼ਾਹੀ ਨੇ ਪਾਉਣੀਆਂ ਨੇ ਜਾਂ ਸਰਮਾਏਦਾਰਾਂ ਦੀਆਂ ਪਾਉਣੀਆਂ ਨੇ? ਕਿਉਂ ਇਹ ਕਿਲੋਮੀਟਰ ਗੱਡੀਆਂ ਮੰਗਾ ਰਹੇ ਨੇ? 5-5 ਸਾਲ ਉਹਨਾਂ ਤੋਂ ਕਿਰਾਏ ਉਹਨਾਂ ਨੂੰ ਦੇ ਕੇ, ਪ੍ਰਾਈਵੇਟਾਂ ਨੂੰ ਲੁੱਟ ਕਰਾ ਕੇ, ਫਿਰ ਉਹ ਮਾਲਕ ਗੱਡੀ ਵੀ ਲੈ ਜਾਂਦਾ। ਜੇ ਸਰਕਾਰ ਆਪਦੀਆਂ ਗੱਡੀਆਂ ਪਾਵੇ, ਉਹ ਗੱਡੀ ਵੀ ਮਹਿਕਮੇ ਕੋਲੇ ਰਹੂ ਔਰ ਗੱਡੀ ਵੀ 15 ਸਾਲ ਚੱਲੂ ਉਹ। ਨਾਲੇ ਜਿਹੜਾ ਉਹਦੀ ਬਚਤ ਆ, ਜਿਹੜੀ ਆਮਦਨ ਆ, ਉਹ ਸਰਕਾਰ ਦੇ ਖਜ਼ਾਨੇ 'ਚ ਹੀ ਜਾਊਗੀ। ਇਹਦੀਆਂ ਸਿਰਫ 10 ਗੱਡੀਆਂ ਗਈਆਂ ਨੇ।
ਇਹ ਕਿਹੜੀਆਂ ਗਈਆਂ ਨੇ?
ਇਹ ਰੋਡਵੇ ਦੇ ਜਿਹੜੇ ਪੱਕੇ ਮੁਲਾਜ਼ਮ ਨੇ।
ਉਹ ਕਿਉਂ ਨਹੀਂ ਤੁਹਾਡਾ ਸਾਥ ਦੇ ਰਹੇ? ਆਖਰ ਸਮੱਸਿਆ ਤਾਂ ਉਹਨਾਂ ਦੀ ਵੀ ਹੈ ਨਾ। Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਸਰਕਾਰੀ ਬੱਸਾਂ ਦੀ ਹੜਤਾਲ ਜਿਹੜੀ ਹੈ ਲਗਾਤਾਰ ਜਾਰੀ ਹੈ ਔਰ ਖਾਸ ਕਰਕੇ ਅਗਰ ਗੱਲ ਕਰੀਏ ਪਨਬਸ ਦੀ ਔਰ ਪੀਆਰਟੀਸੀ ਦੀ, ਇਹ ਬੱਸਾਂ ਜਿਹੜੀਆਂ ਨੇ ਸਟ੍ਰਾਈਕ ਤੇ ਨੇ ਔਰ ਮੁੱਦਾ ਬੇਹੱਦ ਭਖਿਆ ਹੋਇਆ ਹੈ। ਮੇਰੇ ਨਾਲ ਹਰਬੰਸ ਸਿੰਘ ਪੰਧੇਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ ਕਿ ਆਖਰ ਇੰਨੀ ਜ਼ਿਆਦਾ ਗੱਲ ਕਿਉਂ ਵੱਧ ਗਈ ਹੈ, ਕਿਉਂਕਿ ਇੱਥੇ ਕਿਤੇ ਨਾ ਕਿਤੇ ਹੁਣ ਆਪਾਂ ਦੇਖਿਆ ਹੈਗਾ ਕਿ ਪੁਲਿਸ ਦੀ ਜਿਹੜੀ ਹੈ ਕਿਤੇ ਨਾ ਕਿਤੇ ਧੱਕਾ ਮੁੱਕੀ ਵੀ ਆਪਸ ਦੇ ਵਿੱਚ ਦੇਖਣ ਨੂੰ ਮਿਲੀ ਹੈ। ਪੰਧੇਰ ਸਾਹਿਬ, ਇੰਨੀ ਵੱਡੀ ਗੱਲ ਕਿਉਂ ਬਣ ਗਈ? ਆਖਰ ਪੰਜਾਬ ਦੇ ਲੋਕ ਹੀ ਪਰੇਸ਼ਾਨ ਹੋ ਰਹੇ ਇਸ ਸਟ੍ਰਾਈਕ ਦੇ ਕਾਰਨ।
ਲੋਕਾਂ ਨੂੰ ਪਰੇਸ਼ਾਨ ਸਰਕਾਰਾਂ ਕਰ ਰਹੀਆਂ, ਨਾ ਕਿ ਵਰਕਰ ਕੋਈ ਕਰ ਰਿਹਾ। ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ, ਜਦੋਂ ਕਿ ਸਰਕਾਰ ਪਹਿਲਾਂ ਸਰਕਾਰ ਉਹਦੇ ਤੇ ਲੋਨ ਲੈ ਕੇ ਗੱਡੀਆਂ ਪਾ ਰਹੀ ਸੀ। ਹੁਣ ਸਾਡੇ ਜਿਹੜੇ ਵਰਕਰ ਨੇ, ਇਹ ਵੀ ਇਹੀ ਮੰਗ ਕਰ ਰਹੇ ਆ ਵੀ ਤੁਸੀਂ ਪ੍ਰਾਈਵੇਟ ਕਿਉਂ ਗੱਡੀਆਂ ਪਾ ਰਹੇ ਹੋ, ਸਰਕਾਰ ਆਪਦੀਆਂ ਗੱਡੀਆਂ ਪਾਵੇ। ਕੀ ਕਿਉਂ ਨਹੀਂ ਪਾ ਰਹੇ ਇਹ? ਕਿਉਂ ਉਹਦੇ 'ਚ ਭ੍ਰਿਸ਼ਟਾਚਾਰ ਇਹਨਾਂ ਦਾ ਸਰੇਆਮ ਹੋ ਰਿਹਾ।
ਜੀ, ਕਹਿੰਦੇ ਬਾਹਰੋਂ 3-300, 4-400 ਬੱਸ ਜਿਹੜੀ ਹੈ ਮੰਗਵਾਈ ਜਾ ਰਹੀ ਹੈ, ਇਹ ਪੋਸੀਬਲ ਹੈ?
ਨਹੀਂ, ਗਲਤ ਆ, ਇਹ ਪੋਸੀਬਲ ਨਹੀਂ ਹੋ ਸਕਦੇ। ਸਾਡੇ ਲੋਨ ਲੈ ਕੇ ਗੱਡੀਆਂ ਪਾਉਣ ਇਹ, ਕਿਉਂ ਇਹ ਕਿਲੋਮੀਟਰ ਗੱਡੀਆਂ ਮੰਗਾ ਰਹੇ ਨੇ? 5-5 ਸਾਲ ਉਹਨਾਂ ਤੋਂ ਕਿਰਾਏ ਉਹਨਾਂ ਨੂੰ ਦੇ ਕੇ, ਪ੍ਰਾਈਵੇਟਾਂ ਨੂੰ ਲੁੱਟ ਕਰਾ ਕੇ, ਫਿਰ ਉਹ ਮਾਲਕ ਗੱਡੀ ਵੀ ਲੈ ਜਾਂਦਾ। ਜੇ ਸਰਕਾਰ ਆਪਦੀਆਂ ਗੱਡੀਆਂ ਪਾਵੇ, ਉਹ ਗੱਡੀ ਵੀ ਮਹਿਕਮੇ ਕੋਲੇ ਰਹੂ ਔਰ ਗੱਡੀ ਵੀ 15 ਸਾਲ ਚੱਲੂ ਉਹ। ਨਾਲੇ ਜਿਹੜਾ ਉਹਦੀ ਬਚਤ ਆ, ਜਿਹੜੀ ਆਮਦਨ ਆ, ਉਹ ਸਰਕਾਰ ਦੇ ਖਜ਼ਾਨੇ 'ਚ ਹੀ ਜਾਊਗੀ। ਇਸੇ ਕਰਕੇ ਇਹ ਮੁੰਡੇ ਜਿਹੜੇ ਆਊਟਸੋਰਸ ਕਨੈਕਟ ਵਾਲੇ ਆ, ਉਹ ਹੜਤਾਲ ਕਰੀ ਆ। ਉਹ ਉਹ ਆਪਦੇ ਹਿੱਤਾਂ ਲਈ ਨਹੀਂ, ਉਹ ਲੋਕਾਂ ਦੇ ਹਿੱਤਾਂ ਲਈ ਲੜ ਰਹੇ ਨੇ, ਨਾ ਕਿ ਆਪਦੇ ਹਿੱਤਾਂ ਲਈ ਲੜ ਰਹੇ।
ਆਪਣੇ ਹਿੱਤਾਂ ਦੇ ਲਈ ਸਾਥ ਮਿਲਦਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ? ਕਿਉਂਕਿ ਤੁਸੀਂ ਆਪ ਕਹਿ ਰਹੇ ਹੋ ਆਊਟਸੋਰਸ ਹੋਏ ਜਿਹੜੇ ਲੜਕੇ ਆ ਉਹ ਸਟ੍ਰਾਈਕ ਦੇ ਉੱਤੇ ਆ, ਇਹਦਾ ਮਤਲਬ ਕੱਚੇ ਮੁਲਾਜ਼ਮ ਜਾਂ ਫਿਰ ਜਿਹੜੇ ਠੇਕੇਦਾਰੀ ਪ੍ਰਥਾ ਦੇ ਵਿੱਚ ਨੇ, ਸਿਰਫ ਉਹਨਾਂ ਵੱਲੋਂ ਹੜਤਾਲ ਹੈ?
ਹਾਂ, ਉਹਨਾਂ ਵੱਲੋਂ ਹੜਤਾਲ ਹੈ। ਉਹਨਾਂ ਨੂੰ ਬਾਕੀ ਭਰਾਤਰੀ ਜਥੇਬੰਦੀਆਂ ਦਾ ਸਮਰਥਨ ਮਿਲ ਰਿਹਾ। ਕਿਸਾਨ ਜਥੇਬੰਦੀਆਂ ਆਈਆਂ ਨੇ, ਨਾਲ ਸੀਟੂ ਦੇ ਆਇਆ, ਏਟਕ ਦੇ ਸਾਰੇ ਬੰਦੇ ਆਏ ਨੇ।
ਨਹੀਂ, ਤੁਸੀਂ ਅਗਰ ਆਪਾਂ ਟਰਾਂਸਪੋਰਟ ਦੀ ਇਕੱਲੇ ਦੀ ਗੱਲ ਕਰੀਏ, ਉਹਨਾਂ 'ਚ ਕਿੰਨਾ ਦਾ ਸਮਰਥਨ ਹੈ?
ਹਾਂਜੀ ਹਾਂ, ਉਹਨਾਂ 'ਚ ਇਕੱਲੇ ਆਊਟਸੋਰਸ ਤੇ ਕੰਡਕਟਰ ਦੇ ਵਾਲਿਆਂ ਦੀ ਹੜਤਾਲ ਆ। ਸਾਡੇ ਜਿਹੜੇ ਪੱਕੇ ਮੁਲਾਜ਼ਮ ਉਹਨਾਂ ਦੀ ਹੜਤਾਲ ਨਹੀਂ ਹੈਗੀ, ਉਹ ਚੱਲ ਰਹੇ ਨੇ। ਪਰ ਮੁਲਾਜ਼ਮ ਹੀ ਸਾਡੇ ਕੋਲ ਹੈ ਨਹੀਂਗੇ ਪੱਕੇ ਮੁਲਾਜ਼ਮ। ਹੁਣ ਸਵੇਰ ਦੀਆਂ 10 ਗੱਡੀਆਂ ਗਈਆਂ ਨੇ, 100 ਗੱਡੀ ਚੋਂ 10 ਗੱਡੀਆਂ ਗਈਆਂ ਨੇ। ਮੈਂ ਯਾਰਡ ਮਾਸਟਰਾਂ ਗੱਡੀਆਂ ਆਊਟ ਕਰਦਾ, ਸਵੇਰ ਦੀਆਂ ਸਿਰਫ 10 ਗੱਡੀਆਂ ਗਈਆਂ ਨੇ।
ਇਹ ਕਿਹੜੀਆਂ ਗਈਆਂ ਨੇ?
ਇਹ ਰੋਡਵੇ ਦੀਆਂ, ਜਿਹੜੇ ਪੱਕੇ ਮੁਲਾਜ਼ਮ ਨੇ।
ਉਹ ਕਿਉਂ ਨਹੀਂ ਤੁਹਾਡਾ ਸਾਥ ਦੇ ਰਹੇ? ਆਖਰ ਸਮੱਸਿਆ ਤਾਂ ਉਹਨਾਂ ਦੀ ਵੀ ਹੈ ਨਾ।
ਨਹੀਂ, ਸਾਥ ਦੇ ਰਹੇ ਹੋ ਕੁਛ, ਜਿਵੇਂ ਕਿ ਸਿੱਧਾ ਨਹੀਂ ਦੇ ਸਕਦੇ ਸਰਕਾਰੀ ਮੁਲਾਜ਼ਮ, ਟੇਢੇ ਢੰਗ ਨਾਲ ਕਰ ਰਹੇ ਨੇ, ਉਹ ਵੀ ਸਪੋਰਟ ਦੇ ਰਹੇ ਆ ਸਪੋਰਟ, ਇਹੋ ਜਿਹੀ ਗੱਲ ਨਹੀਂ।
ਨਹੀਂ ਪੰਧੇਰ ਸਾਹਿਬ, ਜਦੋਂ ਆਪਾਂ ਆਊਟਸੋਰਸਿੰਗ ਤੇ ਆਉਂਦੇ ਆ, ਕੰਟਰੈਕਟ ਕਰਦੇ ਆ, ਆਪਾਂ ਨੂੰ ਪਤਾ ਹੁੰਦਾ ਕਿ ਅਸੀਂ ਆਊਟਸੋਰਸ ਤੇ ਜੌਬ ਕਰ ਰਹੇ ਆ, ਫਿਰ ਅੱਜ ਇਹ ਸਟ੍ਰਾਈਕ ਦਾ ਕੀ ਮਤਲਬ ਹੈ? ਪਤਾ ਹੀ ਆਊਟਸੋਰਸਿੰਗ ਕਰਨੀ ਹੈਗੀ ਹੈ।
ਬੇਰੁਜ਼ਗਾਰੀ ਇੰਨੀ ਹੋਈ ਆ ਜੀ, ਬੇਰੁਜ਼ਗਾਰੀ ਇੰਨੀ ਆ, ਸਰਕਾਰ ਦੀਆਂ ਨੀਤੀਆਂ ਹੀ ਨੇ, ਪੱਕੀ ਭਰਤੀ ਨਹੀਂ ਕਰਨੀ। ਜੇ ਨਹੀਂ, ਇਹ ਕੱਲੀਆਂ ਸਰਕਾਰਾਂ ਨਹੀਂ, ਇਹ ਨੀਤੀਆਂ ਬਦਲਣ ਦੀ ਲੋੜ ਆ, ਨਾ ਕਿ ਸਰਕਾਰਾਂ ਬਦਲਣ। ਸਰਕਾਰਾਂ ਅਸੀਂ ਬਦਲੀਆਂ ਨੇ, ਪਹਿਲਾਂ ਅਕਾਲੀ ਸੀ, ਕਾਂਗਰਸ ਆ ਗਏ, ਬੜੇ ਚਾਵਾਂ ਨਾਲ ਅਸੀਂ ਸਰਕਾਰ ਲੈ ਕੇ ਆਏ ਸੀ, ਖੁਦ ਆਪ ਮੁਲਾਜ਼ਮ ਲੈ ਕੇ ਆਏ ਸੀ ਵੀ ਇਹਨਾਂ ਤੋਂ ਦੁਖੀ ਸੀ, ਪਰ ਹੁਣ ਇਹ ਉਹਨਾਂ ਤੋਂ ਵੀ ਦੁਖੀ ਨੇ। ਅਸੀਂ ਤਾਂ ਕਹਿੰਦੇ ਜਿਹੜੇ ਖੱਬੇ ਪੱਖੀਆਂ ਦੀ ਸਰਕਾਰ ਲਿਆਓ, ਜੇ ਦੇਸ਼ ਬਚਾਉਣਾ, ਦੇਸ਼ ਦੀਆਂ ਨੀਤੀਆਂ ਬਦਲਾਓ, ਤਾਂ ਹੀ ਲੋਕਾਂ ਦਾ ਭਲਾ ਹੋ ਸਕਦਾ, ਨਹੀਂ ਤਾਂ ਇੱਥੇ ਹਿੰਦੁਸਤਾਨ 'ਚ ਨਹੀਂ ਭਲਾ ਹੋ ਸਕਦਾ। ਦੇਸ਼ ਦੀਆਂ ਨੀਤੀਆਂ ਬਦਲਣ ਦੀ ਲੋੜ ਆ, ਨਾ ਕਿ ਸਰਕਾਰਾਂ ਬਦਲਣ ਦੀ ਲੋੜ ਆ।
ਇੱਥੇ ਪੰਧੇਰ ਸਾਹਿਬ, ਇੰਨਾ ਕਿਉਂ ਮਸਲਾ ਵੱਧ ਗਿਆ ਕਿ ਆਪਸ ਦੇ ਵਿੱਚ ਗੁੱਥਮ ਗੁੱਥਾ ਜਾਂ ਜਿਹੜੀਆਂ ਟੈਂਕੀਆਂ ਤੇ ਚੜਨਾ, ਆਪਣੇ ਆਪ ਨੂੰ ਅੱਗ ਲਗਾਉਣਾ, ਇੱਥੇ ਤੱਕ ਗੱਲ ਪਹੁੰਚ ਗਈ?
ਉਹ ਤਾਂ ਪ੍ਰਸ਼ਾਸਨ ਦੀ ਗਲਤੀ ਆ, ਉਹ ਸ਼ਾਂਤਮਈ ਧਰਨਾ ਦੇ ਰਹੇ ਨੇ। ਕਿਉਂ ਉਹਨਾਂ ਨਾਲ ਇਸ ਆਪਦੇ ਡੀਐਸਪੀ ਜਿਹੜਾ ਇੱਥੇ ਲਾਇਆ ਸੀ, ਉਹਨੇ ਆਪ ਇਹਨਾਂ ਨੇ ਧੱਕਾ ਮੁੱਕੀ ਕੀਤੀ ਆ। ਉਹ ਆਪ ਤਾਂ ਬੈਠੇ ਸਾਈਡ ਤੇ ਬੈਠੇ ਸੀਗੇ।
ਨਹੀਂ, ਧੱਕਾ ਪ੍ਰਸ਼ਾਸਨ ਧੱਕਾ ਕਰ ਰਿਹਾ?
ਧੱਕਾ ਪ੍ਰਸ਼ਾਸਨ ਕਰ ਰਿਹਾ, ਨਾ ਕਿ ਮੁਲਾਜ਼ਮ ਸ਼ਾਂਤਮਈ ਬੈਠੇ ਆ। ਹੁਣ ਵੀ ਤਾਂ ਬੈਠੇ ਆ, ਕੱਲ ਵੀ ਇਸੇ ਤਰ੍ਹਾਂ ਸ਼ਾਂਤਮਈ ਬੈਠੇ ਸੀ, ਉਹ ਧਰਨਾ ਲਾਇਆ ਸੀਗਾ, ਕੋਈ ਉਹਨਾਂ ਨੇ ਪੁਲਿਸ ਨਹੀਂ ਕੀਤਾ।
ਪੰਧੇਰ ਸਾਹਿਬ, ਇੱਕ ਥੋੜਾ ਜਿਹਾ ਤਿੱਖਾ ਜਿਹਾ ਸਵਾਲ ਹੈ, ਪਰ ਸਵਾਲ ਜਾਇਜ਼ ਹੈ, ਬਣਦਾ ਹੈ। ਪੀਆਰਟੀਸੀ ਦੀਆਂ ਜਾਂ ਹੋਰ ਸਰਕਾਰੀ ਬੱਸਾਂ, ਤੁਸੀਂ ਕਹਿੰਦੇ ਹੋ ਵੀ ਠੀਕ ਹੈ ਉਹ ਚੱਲ ਰਹੀਆਂ ਨੇ, ਪੱਕੇ ਮੁਲਾਜ਼ਮ ਹੈ, ਪਰ ਉਹ ਕਿਉਂ ਨਹੀਂ ਸਾਥ ਦੇ ਰਹੇ, ਉਹ ਕਿਉਂ ਚੱਲ ਰਹੇ ਹੈ? ਹੁਣ ਕਿੰਨੀਆਂ ਬੱਸਾਂ ਤਾਂ ਪੀਆਰਟੀਸੀ ਦੀਆਂ ਚੱਲ ਰਹੀਆਂ ਨੇ, ਇਦਾਂ ਤੁਹਾਡੀ ਮੁਹਿੰਮ ਕਿੱਦਾਂ?
ਉਹ ਵੀ ਕਿਲੋਮੀਟਰ ਸਕੀਮ ਇਹਨਾਂ ਦੀਆਂ ਜਿਹੜੀਆਂ ਮੈਨੇਜਮੈਂਟ ਦੀਆਂ ਹੀ ਪਾਈਆਂ ਨੇ। ਖੁਦ ਮੈਨੂੰ ਇੱਥੇ ਦਾ ਪ੍ਰਧਾਨ ਦੱਸ ਗਿਆ ਪੀਆਰਟੀਸੀ ਦਾ ਸੁਰਿੰਦਰ, ਦੋ ਖੁਦ ਜੀਐਮ ਦੀਆਂ ਗੱਡੀਆਂ ਨੇ ਇਹਦੇ 'ਚ ਚੱਲ ਰਹੀਆਂ ਨੇ ਕਿਲੋਮੀਟਰ ਸਕੀਮ ਤੇ। ਇਹ ਜਿਹੜੀ ਹੁਣ ਵੀ ਕਿਲੋਮੀਟਰ ਦੀਆਂ ਜੋਰਾਂ ਲਾ ਰਹੇ ਨੇ, ਅਫਸਰਸ਼ਾਹੀ ਨੇ ਪਾਉਣੀਆਂ ਨੇ ਜਾਂ ਸਰਮਾਏਦਾਰਾਂ ਦੀਆਂ ਪਾਉਣੀਆਂ ਨੇ।
ਇਹ ਸਰਕਾਰ ਦੀ ਨਹੀਂ ਹੈ, ਇਹ ਠੇਕੇਦਾਰੀ ਪ੍ਰਥਾ 'ਚ ਹੀ ਜਾਣਗੇ।
ਠੇਕੇ ਪ੍ਰਥਾ 'ਚ ਜਾਣਗੀਆਂ। ਜਿਹੜਾ ਅਸੀਂ ਇਹ ਵਿਰੋਧ ਕਰ ਰਹੇ ਆ, ਮੁੰਡੇ ਜਾਇਜ਼ ਕਰ ਰਹੇ ਆ, ਨਾ ਕਿ ਨਜਾਇਜ਼। ਅਸੀਂ ਇਹ ਮੰਗ ਕਰ ਰਹੇ ਆ ਵੀ ਕਿਲੋਮੀਟਰ ਸਕੀਮ ਬੱਸਾਂ ਨਾ ਪਾਓ, ਮਹਿਕਮੇ 'ਚ ਆਪਦੀਆਂ ਗੱਡੀਆਂ ਪਾਓ। ਜਿਸ ਤਰ੍ਹਾਂ ਪਹਿਲਾਂ ਲੋਨ ਲੈ ਕੇ ਪੈਂਦੀਆਂ ਗੱਡੀਆਂ, ਉਸੇ ਤਰ੍ਹਾਂ ਲੋਨ ਲਓ। ਬੈਂਕਾਂ ਦੇ ਰਹੀਆਂ, ਬੈਂਕਾਂ ਤਾਂ ਭੱਜੀਆਂ ਫਿਰਦੀਆਂ ਨੇ।
ਨਹੀਂ, ਪਰ ਜੀਐਮ ਤਾਂ ਖੁਦ ਸਰਕਾਰੀ ਮੁਲਾਜ਼ਮ ਹੈ, ਉਹ ਦੋ ਬੱਸਾਂ ਕਿੱਦਾਂ ਪਾ ਲੇਗਾ?
ਪਾਈਆਂ ਹੋਈਆਂ ਨੇ, ਉਹਨਾਂ ਦਾ ਪ੍ਰਧਾਨ ਦੱਸ ਕੇ ਗਿਆ, ਸੁਰਿੰਦਰ ਇੱਥੇ ਸਾਡੇ ਕੋਲੇ ਬੈਠਾ ਸੀ, ਮੇਰੇ ਕੋਲ ਜਾੜ ਤੇ ਕਹਿ ਕੇ ਗਿਆ, ਉਹ ਖੁਦ ਦੋ ਜੀਐਮ ਦੀਆਂ ਆਪਦੀਆਂ ਬੱਸਾਂ ਪਾਈਆਂ ਨੇ ਪੀਆਰਟੀਸੀ Ludhiana ਡਿਪੂ ਦੇ।
ਨਹੀਂ, ਇਦਾਂ ਦਾ ਕੱਲ ਨੂੰ ਕੋਈ ਵੀ ਉੱਠੇਗਾ, ਚਾਰ ਬੱਸਾਂ ਲਿਆਏਗਾ ਕਿਤੋਂ, ਉਹ ਆਪਣੀਆਂ ਬੱਸ ਸਟੈਂਡ 'ਚ ਲਗਾ ਕੇ ਚਲਾਉਣੀਆਂ ਸ਼ੁਰੂ ਕਰ ਦੇਗਾ।
ਥੋੜ੍ਹਾ ਚੱਲੂਗਾ, ਉਹ ਤਾਂ ਕਾਨੂੰਨ ਦੇ ਹਿਸਾਬ ਨਾਲ ਪਾਈਆਂ ਨੇ ਉਹਨਾਂ ਨੇ ਕਿਲੋਮੀਟਰ ਉਹਨਾਂ ਦਾ ਕਿਤੇ ਕਿਲੋਮੀਟਰ ਰਿਸ਼ਤੇਦਾਰ ਦੇ ਨਾਂ ਤੇ ਕਿਤੇ ਹੋਰ ਭੈਣ ਭਾਈ ਦੇ ਪਾ ਕੇ ਚਲਾਈਆਂ ਜਾ ਰਹੀਆਂ ਨੇ।
ਪਰਮਿਟ ਤਾਂ ਹੋਏਗਾ ਹੀ ਨਾ। ਨਹੀਂ, ਪਰ ਇਹ ਤਾਂ ਘਪਲਾ ਹੈਗਾ।
ਨਹੀਂ, ਘਪਲਾ ਕਾਹਦਾ ਇਹ?
ਕਮਾਲ ਹੈ, ਇੱਕ ਬੰਦਾ ਸਰਕਾਰੀ ਨੌਕਰੀ ਕਰ ਰਿਹਾ ਹੈ।
ਨਹੀਂ, ਨੌਕਰੀ ਉਹਨੇ ਕਿਸੇ ਹੋਰ ਤੇ ਪਾਈਆਂ ਹੋਣਗੀਆਂ ਨਾ। ਇਹ ਤਾਂ ਆਟੋ ਆ, ਟ੍ਰੈਫਿਕ ਪੁਲਿਸ 'ਚ ਆਟੋ ਚੱਲਦਾ, 25-25 ਆਟੋ ਇਹਨਾਂ ਦੇ ਪਾਏ ਨੇ ਕੁਛ ਮੁਲਾਜ਼ਮਾਂ ਦੇ ਜਿਹੜੇ ਟ੍ਰੈਫਿਕ ਤੇ ਡਿਊਟੀ ਕਰ ਰਹੇ ਨੇ। ਆ ਤੁਸੀਂ ਆਟੋ ਦੇਖ ਲਓ, ਤੁਸੀਂ ਪੁੱਛ ਲਓਗੇ ਟ੍ਰੈਫਿਕ ਵਾਲੇ ਨੂੰ।
ਯਾਨੀ ਕਿ ਬੱਸਾਂ ਹੁਣ ਆਟੋ ਬਣ ਗਈਆਂ।
ਨਾ, ਹਾਂ, ਬੱਸਾਂ ਆਟੋ ਵਾਲੇ ਕੰਮ ਆ। ਮੈਨੇਜਮੈਂਟ ਦੇ ਅਫਸਰਾਂ ਨੇ ਪਾਉਣੀਆਂ ਨੇ, ਜਿਹੜੇ ਇਹ ਇੰਨਾ ਤਰਲੋ ਮੱਸੀ ਹੋਏ ਨੇ, ਚਾਹੇ ਸਾਡੇ ਮਹਿਕਮੇ 'ਚ ਆ, ਚਾਹੇ ਪੀਆਰਟੀਸੀ 'ਚ ਆ, ਠੀਕ ਹੈ ਕਿ ਨਹੀਂ? ਇਹ ਤਰਲੋ ਮੱਸੀ ਇਹ ਕਰਕੇ ਹੋਏ ਨੇ ਵੀ ਇਹਨਾਂ ਨੂੰ ਮੋਟਾ ਪੈਸਾ ਬਚਤ ਆ ਰਹੀ ਆ।
ਮੋਟੇ ਪੈਸੇ ਦੀ ਬਚਤ ਹੈ, ਆਊਟਸੋਰਸਿੰਗ ਦਾ ਕਾਰਨ ਇਹੀ ਦੱਸਿਆ ਜਾ ਰਿਹਾ ਹੈ। ਪੰਧੇਰ ਸਾਹਿਬ ਨੇ ਜੋ ਦੱਸਿਆ ਕਿ ਖੁਦ ਇੱਥੇ ਜੀਐਮ ਦੀ ਆਪਣੀਆਂ ਦੋ ਦੋ ਬੱਸਾਂ ਚੱਲ ਰਹੀਆਂ ਨੇ, ਤਾਂ ਸੋਚ ਸਕਦੇ ਹੋ ਸਰਮਾਏਦਾਰ ਕਿੰਨੀਆਂ ਬੱਸਾਂ ਚਲਾ ਰਹੇ ਹੋਣਗੇ ਔਰ ਇਹਦਾ ਖਮਿਆਜ਼ਾ ਸਰਕਾਰੀ ਖਜ਼ਾਨੇ ਨੂੰ ਭੁਗਤਣਾ ਪੈ ਰਿਹਾ। ਇਸੀ ਕਾਰਨ ਜਿਹੜੀ ਹੈ ਇਸ ਵਕਤ ਜਿਹੜੀ ਹੈ ਇਹ ਸਟ੍ਰਾਈਕ ਚੱਲ ਰਹੀ ਹੈ, ਹੜਤਾਲ ਚੱਲ ਰਹੀ ਹੈ, ਪਰ ਲੋਕ ਸਰਕਾਰੀ ਬੱਸਾਂ 'ਚ ਜਾਣ ਵਾਲੇ ਪਰੇਸ਼ਾਨ ਹੋ ਰਹੇ ਨੇ। ਪਰ ਸਟ੍ਰਾਈਕ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਕਈ ਜਥੇਬੰਦੀਆਂ ਨੇ ਜਿਨ੍ਹਾਂ ਦਾ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਪਰ ਇਸ ਸਮਰਥਨ ਦੇ ਨਾਲ ਕੀ ਹੱਲ ਨਿਕਲ ਪਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਠੇਕੇਦਾਰੀ ਵਿਚੋਲੀਆਂ ਰਾਹੀਂ ਮੁਲਾਜ਼ਮਾਂ ਦੀਆਂ ਲੁੱਟ ਸ਼ੋਸ਼ਣ ਬੰਦ ਕਰੋ, ਜੋ ਇਹਨਾਂ ਦੀ ਮੰਗ ਹੈ। ਪੰਜਾਬ ਰੋਡਵੇਜ਼, ਪਨਬੱਸਾਂ, ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ, ਇਹ ਜਿਹੜੇ ਵਰਕਰ ਯੂਨੀਅਨ ਹੈ, ਇਹਦੇ ਵਿੱਚ ਪਨਬੱਸ ਵੀ ਹੈ, ਇਹਦੇ ਵਿੱਚ ਪੰਜਾਬ ਰੋਡਵੇਜ਼ ਵੀ ਹੈ ਔਰ ਪੀਆਰਟੀਸੀ ਵੀ ਹੈ। ਪਰ ਪੀਆਰਟੀਸੀ ਤੇ ਪਨਬੱਸ ਦੀ ਜਿੱਦਾਂ ਮੈਂ ਤੁਹਾਨੂੰ ਗੱਲ ਦੱਸੀ ਹੈ, ਜੋ ਪੱਕੇ ਮੁਲਾਜ਼ਮ ਹੈ ਉਹਨਾਂ ਵੱਲੋਂ ਬੱਸਾਂ ਚਲਾਈਆਂ ਜਾ ਰਹੀਆਂ ਨੇ ਔਰ ਜਿਹੜੇ ਆਊਟਸੋਰਸਰਸ ਨੇ, ਠੇਕੇਦਾਰੀ ਦੀ ਜਾਂ ਕਿਲੋਮੀਟਰ ਸਕੀਮ 'ਚ ਚਲਾ ਰਹੇ ਨੇ, ਉਹਨਾਂ ਵੱਲੋਂ ਇਹ ਸਟ੍ਰਾਈਕ ਕੀਤੀ ਗਈ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.